Tarn Taran ਦੇ ਪਿੰਡ ਮੁਹੰਮਦ ਖਾਨ 'ਚ ਸਬ ਇੰਸਪੈਕਟਰ ਦੇ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ। ਜਾਣਕਾਰੀ ਮੁਤਾਬਕ ਬੀਤੀ ਰਾਤ ਗੋਇੰਦਵਾਲ ਸਾਹਿਬ ਥਾਣਾ ਦੇ ਇਲਾਕੇ 'ਚ ਦੋ ਧਿਰਾਂ 'ਚ ਲੜਾਈ ਹੋਈ। ਰਿਪੋਰਟਸ ਮੁਤਾਬਕ ਜਿਨ੍ਹਾਂ 'ਚ ਇੱਕ ਧਿਰ ਆਮ ਆਦਮੀ ਪਾਰਟੀ ਦੇ ਸਰਪੰਚ ਦੀ ਸੀ ਤੇ ਇਸ ਲੜਾਈ ਨੂੰ ਸੁਲਝਾਉਣ ਗਈ ਪੁਲਿਸ ਪਾਰਟੀ ਤੇ ਆਮ ਆਦਮੀ ਪਾਰਟੀ ਦੇ ਸਰਪੰਚ ਦੀ ਧਿਰ ਵੱਲੋਂ ਹਮਲਾ ਕਰ ਦਿੱਤਾ ਗਿਆ, ਜਿੱਥੇ ਪੁਲਿਸ ਪਾਰਟੀ ਤੇ ਗੋਲੀਆਂ ਚਲਾ ਦਿੱਤੀਆਂ ਗਈਆਂ, ਜਿਸ 'ਚ sub inspector charanjit Singh ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਆਮ ਆਦਮੀ ਪਾਰਟੀ ਦੇ ਸਰਪੰਚ ਕੁਲਦੀਪ ਸਿੰਘ ਦੇ ਮੁੰਡੇ ਦੀ ਲੜਾਈ ਪਿੰਡ ਦੇ ਬੰਦੇ ਅਰਸ਼ਦੀਪ ਨਾਲ ਹੋਈ ਸੀ ਤੇ ਬੁੱਧਵਾਰ ਨੂੰ ਇਹ ਝਗੜਾ ਹੋਰ ਵੱਧ ਗਿਆ ਤੇ ਸ਼ਾਮ 4 ਵਜੇ ਪਿੰਡ 'ਚ ਰਾਜੀਨਾਮੇ ਦਾ ਸਮਾਂ ਰੱਖਿਆ ਗਿਆ ਸੀ, ਪਰ ਸਰਪੰਚ ਗਰੁੱਪ ਵੱਲੋਂ ਉੱਥੇ ਵੀ ਹੰਗਾਮਾ ਕੀਤਾ ਗਿਆ ਤੇ ਪਿੰਡ ਦੇ ਅਰਸ਼ਦੀਪ ਸਿੰਘ ਵੱਲੋਂ ਸਰਪੰਚ ਤੇ ਗੁੰਡਾਗਰਦੀ ਦੇ ਇਲਜ਼ਾਮ ਲਗਾਉਂਦਿਆਂ ਪੁਲਿਸ ਨੂੰ ਦੇਰ ਰਾਤ ਸ਼ਿਕਾਇਤ ਦਿੱਤੀ ਗਈ ਤੇ ਬੀਤੀ ਰਾਤ 9:30 ਵਜੇ ਦੇ ਕਰੀਬ ਪੁਲਿਸ ਪਾਰਟੀ ਪਿੰਡ ਮੁਹੰਮਦ ਖਾਨ ਪਹੁੰਚੀ, ਜਿੱਥੇ ਸਰਪੰਚ ਗਰੁੱਪ ਤੇ ਦੂਜੇ ਗਰੁੱਪ ਵਿੱਚ ਫਿਰ ਤੋਂ ਲੜਾਈ ਸ਼ੁਰੂ ਹੋ ਗਈ, ਜਿਸ ਨੂੰ ਰੋਕਣ ਲਈ ਸਬ ਇੰਸਪੈਕਟਰ ਚਰਨਜੀਤ ਸਿੰਘ ਅੱਗੇ ਗਏ ਤਾਂ ਸਰਪੰਚ ਧਿਰ ਵੱਲੋਂ ਗੋਲੀਆਂ ਚਲਾ ਦਿੱਤੀਆਂ ਗਈਆਂ, ਜਿਸ ਨਾਲ ਸਬ ਇੰਸਪੈਕਟਰ ਚਰਨਜੀਤ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ ਤੇ ਨਾਲ ਗਏ ASI ਵੀ ਜ਼ਖਮੀ ਨੇ।
ਸਰ, ਇੱਕ ਗੋਲੀ ਗਨ ਸ਼ੋਟ ਚੱਲਿਆ, ਆਪਣੇ ਮੁਲਾਜ਼ਮ ਦੀ ਡੈਥ ਹੋਈ, ਕੀ ਸਰ ਸਾਰਾ ਮਾਮਲਾ ਸਰ?
ਇਹ ਵੇਖੋ ਜੀ, ਸਾਡੇ ਕੋਈ ਇੱਥੇ ਇਨਫੋਰਮੇਸ਼ਨ ਸੀ ਕਿ ਕਿਸੇ ਪਿੰਡ ਦੇ ਵਿੱਚ ਝਗੜਾ ਹੋ ਰਿਹਾ ਸੀ। ਉੱਥੇ ਸਾਡੀ ਜਿਹੜੀ ਪੁਲਿਸ ਪਾਰਟੀ ਹੈ, ਉਹ DSP Goindwal ਜਿਹੜੇ ਅਤੁਲ, ਉਹਨਾਂ ਦੇ ਸੁਪਰਵਿਜ਼ਨ 'ਚ ਉੱਥੇ ਗਈ ਸੀ ਉਸ ਲੜਾਈ ਝਗੜੇ ਨੂੰ ਰੋਕਣ ਵਾਸਤੇ, ਪਰ ਉੱਥੇ ਇੱਕ ਅਨਫੋਰਚੂਨੇਟ ਇੰਸੀਡੈਂਟ ਹੋਇਆ। ਉਹਨਾਂ 'ਚੋਂ ਮੌਬ ਦੇ ਵਿੱਚੋਂ ਹੀ ਸਾਡਾ ਜਿਹੜਾ ਇੱਕ ਸਬ ਇੰਸਪੈਕਟਰ, ਉਹਦੇ ਗੋਲੀ ਲੱਗਣ 'ਤੇ ਉਹਦੀ ਜਿਹੜੀ ਹੈਗੀ ਹੈ ਡੈਥ ਹੋਈ ਹੈ। ਇੱਕ ਸਾਡਾ ASI ਆ, ਉਹ ਇੰਜਰਡ ਹੋਇਆ, ਉਹਦੇ ਫ੍ਰੈਕਚਰ ਆਇਆ ਵਾ ਉਹਦੀ ਬਾਂਹ ਦੇ ਵਿੱਚ, ਲੈਫਟ ਆਰਮ ਦੇ ਵਿੱਚ। ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਔਰ ਜਿੰਨੇ ਵੀ ਦੋਸ਼ੀ ਹੈਗੇ ਆ, ਉਹਨਾਂ ਨੂੰ ਅਸੀਂ ਜਲਦ ਗ੍ਰਿਫਤਾਰ ਕਰਾਂਗੇ।
ਸਰ, ਗੋਲੀ ਚੱਲੀ ਕਿਹੜੀ ਸਾਈਡ ਤੋਂ, ਕੁਝ ਪਤਾ ਲੱਗਾ? ਦੋ ਧਿਰਾਂ ਦੀ ਇੰਜਰਡ ਸੀ।
ਵੇਖੋ, ਉਹ ਸਾਰੀ ਜਿਹੜੀ ਆ ਉਹ ਇਨਵੈਸਟੀਗੇਸ਼ਨ ਚੱਲ ਰਹੀ ਹੈ, ਕਿਹੜੇ ਐਂਗਲ ਤੋਂ ਚੱਲੀ, ਕਿਹੜੇ ਬੰਦੇ ਵੱਲੋਂ ਚਲਾਈ ਗਈ।
ਜੀ।
ਅਜੇ ਉਹਦਾ ਇਨੀਸ਼ੀਅਲ ਸਟੇਜ ਆ, ਹੁਣ ਅਸੀਂ ਮੌਕੇ ਤੇ ਜਾ ਰਹੇ ਹਾਂ ਔਰ ਉਹ ਸਾਰਾ ਵੈਰੀਫਾਈ ਕਰਾਂਗੇ।
ਜੀ।
ਤਾਂ ਪੁਲਿਸ ਨੇ ਆਮ ਆਦਮੀ ਪਾਰਟੀ ਦੇ ਸਰਪੰਚ ਕੁਲਦੀਪ ਸਮੇਤ 20 ਲੋਕਾਂ ਤੇ ਮਾਮਲਾ ਦਰਜ ਕਰ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਤੇ ਉਧਰ ਹੀ ਪੰਜਾਬ ਸਰਕਾਰ ਵੱਲੋਂ ਸ਼ਹੀਦ ਹੋਏ ਚਰਨਜੀਤ ਸਿੰਘ ਦੇ ਪਰਿਵਾਰ ਨੂੰ 2 ਕਰੋੜ ਦੀ ਰਾਸ਼ੀ ਦੇਣ ਦਾ ਐਲਾਨ ਕੀਤਾ ਤੇ ਵਿਰੋਧੀਆਂ ਨੇ ਸਰਕਾਰ ਨੂੰ ਘੇਰਨਾ ਸ਼ੁਰੂ ਕਰ ਦਿੱਤਾ ਹੈ। ਕਾਂਗਰਸੀ ਅਕਾਲੀ ਦਲ, BJP ਨੇ ਇਸ ਮੁੱਦੇ ਨੂੰ ਲੈ bhagwant mann ਤੇ ਨਿਸ਼ਾਨਾ ਸਾਧਣਾ ਸ਼ੁਰੂ ਕਰ ਦਿੱਤਾ ਹੈ। ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।